ਆਪਾਂ ਕਣਕ ਦੇ ਵਿੱਚੋਂ ਕੁਝ ਨਹੀਂ ਲੈਣਾ।
ਠੀਕ ਆ।
ਵੀ ਆ ਕਈ ਵਾਰੀ ਵੀ ਉਹ ਬੰਦੇ ਦੇ ਮਨ ਚ ਵਗ ਜਾਂਦਾ ਵੀ ਆ ਪਿਛਲੀ ਟੁੱਟ ਰੱਖਣਗੇ ਜਾਂ ਉਹ, ਆਪਾਂ ਕਿਸੇ ਦਾ ਕੁਝ ਨਹੀਂ ਲੈਣਾ, ਸਾਰਾ ਦਾਣਾ ਦਾਣਾ ਬੰਦਾ ਲੈ ਜਾਂਦਾ।
ਫ੍ਰੀ ਕਿਵੇਂ ਪੈਂਦਾ ਐਂ ਵੀ ਦੱਸਾਂਗੇ ਤੁਹਾਨੂੰ, ਪਹਿਲਾਂ ਸਾਰੀ ਗੱਲ ਸਮਝ ਲਓ।
ਇਹ ਤਾਂ ਆਪਾਂ ਹੀ ਜੱਟਾਂ ਜੁਗਾੜੀ ਹੁੰਦੇ ਆ, ਆਪਾਂ ਜੁਗਾੜ ਲਾਇਆ ਵੀ ਆਪਣੇ ਕਿਸਾਨ ਵੀਰਾਂ ਨੂੰ ਇਹ ਦਿੱਕਤ ਆਉਂਦੀ ਸੀਗੀ ਕਿਉਂਕਿ ਲਿਜਾਣ ਦੀ ਹਰ ਇੱਕ ਬੰਦਾ ਘੋਲ ਕਰਦਾ।
ਬਿਲਕੁਲ, ਇਹ ਜਗਾੜ ਲਾ ਕੇ ਬਾਈ ਹਾਂ ਬਿਲਕੁਲ, ਇਹ ਟਾਇਰ ਤੁਸੀਂ ਲਾਏ ਨੇ।
ਇਹ ਸਾਰਾ ਸਿਸਟਮ ਹੀ ਆਪਾਂ ਕੀਤਾ ਹੈ ਵੀਰੇ।
ਅੱਛਾ ਇੱਕ
ਸਪੈਸ਼ਲੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਪਣੀ ਪਹਿਲੀ ਮਸ਼ੀਨ ਆ ਜੋ ਆਪਾਂ ਨੇ ਮੋਬਾਈਲ ਕੀਤੀ ਆ।
ਮੈਂ ਕਹਿਣਾ ਕੱਲਾ ਕੱਲਾ ਦਾਣਾ ਉੱਗਿਆ ਹੈਗਾ ਹਨਾ ਜੀ, ਕਿਉਂਕਿ
ਉਗਣੀ ਆ ਜੀ ਜਦੋਂ ਗ੍ਰੇਡਿੰਗ ਹੋ ਗਈ। ਹਲਕਾ ਹੁੰਦਾ, ਦੇਖਣ ਨੂੰ ਤਾਂ ਇਹ ਲੱਗਦਾ ਹੁੰਦਾ ਵੀ ਇਹ ਕਣਕ ਸਹੀ ਆ, ਬਟ ਇਹ ਹਵਾ ਦੇ ਵਿੱਚ ਇੱਥੇ ਝੂਲਦੇ ਰਹਿੰਦੇ ਆ ਦਾਣੇ।
ਹੂੰ
ਜਿਹੜਾ weight ਵਾਲਾ ਹੁੰਦਾ ਉਹੀ ਦਾਣਾ ਗਿਰ ਕੇ ਅੱਗੇ ਸੀਡ ਦੇ ਵਿੱਚ ਜਾਊਗਾ, ਦੂਸਰੇ ਨੂੰ ਇਹਨੇ ਇੱਧਰ ਖਿੱਚ ਲੈਣਾ।
ਹਾਂ ਵੀ ਘੇਰਾ ਜਾਂ ਗੋਲ ਜਾਂ ਚੱਕਰ ਮਾਰ ਕੇ ਦੇਖ ਲਿਓ ਸਾਡਾ ਪਿੰਡ ਕਿੱਥੇ ਜਿਉਂਦਾ ਹੈਗਾ, ਉੱਥੇ ਆ ਜਾਣਗੇ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਤੁਹਾਨੂੰ ਬਹੁਤ ਵਧੀਆ ਚੀਜ਼ ਲੈ ਕੇ ਆਇਆਂਗਾ। ਪਿਛਲੇ ਸਾਲ ਮੈਂ ਖੁਦ ਵਰਤ ਕੇ ਦੇਖੀ ਆ, ਬਹੁਤ ਵਧੀਆ ਕੰਮ ਦੀ ਆ। ਜਿਹੜੇ ਬੰਦੇ ਖੇਤੀਬਾੜੀ ਕਰਦੇ ਨੇ ਉਹਨਾਂ ਲਈ ਇਹ ਵੀਡੀਓ ਇੰਨੀ ਕੁ ਲਾਹੇਵੰਦ ਰਹੂਗੀ, ਇੰਨੀ ਕੁ ਲਾਹੇਵੰਦ ਰਹੂਗੀ, ਮੈਨੂੰ ਲੱਗਦਾ ਤੁਸੀਂ ਮੇਰੇ ਵੀ ਗੁਣ ਗਾਓਗੇ ਯਾਰ, ਚੰਗੀ ਗੱਲ ਦੱਸੀ, ਚੰਗੀ ਸਲਾਹ ਦਿੱਤੀ। ਆਹ ਮਸ਼ੀਨ ਦੇਖ ਲਓ, ਇਹ ਕਰਦੀ ਆ ਬੀਜ ਗ੍ਰੇਡਿੰਗ। ਹੁਣ ਕਣਕ ਦੀ ਬਿਜਾਈ ਦਾ ਸਮਾਂ ਆ ਜਾਊਗਾ, ਹੁਣ ਜਿਹੜਾ ਕਿਸਾਨ ਆ ਪੋਲ ਆ, ਹਲੇ ਟਾਈਮ ਆ ਕਿਸਾਨਾਂ ਕੋਲੇ, ਹੁਣ ਮੌਕਾ ਹੈਗਾ ਆਪਦੇ ਬੀਜ ਨੂੰ ਆਪਦੇ ਘਰੇ ਤਿਆਰ ਕਰਕੇ ਰੱਖ ਲਓ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਦਾ ਵਿਸ਼ੇਸ਼, ਮੈਨੂੰ ਲੱਗਦਾ ਵੀ ਇਹ ਜਿਹੜਾ ਆਪਾਂ ਬੀਜ ਗ੍ਰੇਡਿੰਗ ਕਰਾਉਣੇ ਆ ਨਾ, ਇਹ ਫ੍ਰੀ 'ਚ ਹੀ ਹੋ ਜਾਂਦੀ ਹੈਗੀ। ਉਹ ਹਿਸਾਬ ਕਿਤਾਬ ਵੀ ਦੱਸਾਂਗੇ, ਗੱਲਬਾਤ ਕਰਦੇ ਆ। ਆਪਣੇ ਨਾਲ ਆ ਮਣੀ ਦੁਲਟ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ ਹਾਂ, ਵਧੀਆ ਜੀ, ਵਧੀਆ ਜੀ, ਵਧੀਆ ਜੀ, ਚੜ੍ਹਦੀ ਕਲਾ।
ਸਿਹਤਾਂ ਕਿਵੇਂ ਨੇ? ਅੱਛਾ, ਪਿਛਲੇ ਸਾਲ ਲਿਆਂਦੀ ਸੀ ਮਸ਼ੀਨ ਹਨਾ ਕਿ ਉਦੋਂ ਪਹਿਲਾਂ?
ਹਾਂਜੀ ਹਾਂ, ਇਹ ਪਹਿਲਾਂ ਆਪਾਂ ਕਿਸਾਨ ਵੀਰਾਂ ਨੂੰ ਜਦੋਂ ਪਹਿਲਾਂ ਕਣਕ ਬੀਜੀ ਆ ਹੁਣ ਉਦੋਂ ਮਸ਼ੀਨ ਲੈ ਕੇ ਆਏ ਸੀਗੇ, ਵਧੀਆ ਲੋਕਾਂ ਨੂੰ ਰਿਸਪੌਂਸ ਮਿਲਿਆ ਤਾਂ ਦੇਖਿਆ ਉਹਨਾਂ ਨੇ ਰਿਜ਼ਲਟ।
ਹਾਂਜੀ ਹਾਂ। ਜੀ ਬਿਲਕੁਲ, ਮੈਂ ਵੀ ਖੁਦ ਵੀ ਦੇਖਿਆ ਹੈਗਾ, ਅਸੀਂ ਵੀ ਕਣਕ ਦੀ ਬਿਜਾਈ ਕੀਤੀ ਆ, ਮੈਂ ਕਹਿਣਾ ਕੱਲਾ ਕੱਲਾ ਦਾਣਾ ਉੱਗਿਆ ਹੈਗਾ ਹਨਾ ਜੀ, ਕਿਉਂਕਿ ਹਾਂ ਬਿਲਕੁਲ ਸਾਫ਼ ਹੋ ਗਈ।
ਹਾਂਜੀ ਹਾਂ, ਆਪਣੀ ਕੱਢੀ ਸੀ। ਉਗਣੀ ਆ ਜੀ ਜਦੋਂ ਗ੍ਰੇਡਿੰਗ ਹੋ ਗਈ।
ਨਾਲੇ ਘਰੋਂ ਜਿਹੜੀ ਕਣਕ ਹੈਗੀ ਤੀ ਆਪਣੇ ਕੋਲੇ ਉਹੀ, ਕੋਈ ਵੱਖਰਾ ਖਰਚਾ ਨਹੀਂ।
ਬਿਲਕੁਲ।
ਮੈਨੂੰ ਲੱਗਦਾ ਨਹੀਂ 30 ਰੁਪਏ ਦਾ ਪੈਂਦਾ ਹੋਊ ਕਣਕ ਦਾ ਹਨਾ ਬਾਈ?
ਹਾਂਜੀ, 1200-1300 ਤੋਂ ਘੱਟ ਤਾਂ ਵੈਸੇ ਤਾਂ 1500 ਦੀ ਆ ਥੈਲੀ, ਬਟ ਇਹ ਆ ਵੀ ਜੇ ਆਪਾਂ ਸਰਕਾਰੀ ਸਬਸਿਡੀ ਵਾਲਾ ਵੀ ਮੰਨੀਏ ਨਾ ਤਾਂ ਉਹ ਜਿਹਾ ਵੀ ਬਣੇ, ਉਹ 1200 ਦੀ ਤਾਂ ਮਿਨੀਮਮ ਹੀ ਹੈ ਸਬਸਿਡੀ ਕੱਟ ਕੇ।
ਹਾਂ ਬਿਲਕੁਲ। ਬਿਲਕੁਲ, ਨਾਲੇ ਆਪਦੇ ਹੱਥੀਂ ਵੱਢੀ ਹੁੰਦੀ, ਆਪਾਂ ਨੂੰ ਪਤਾ ਹੁੰਦਾ ਵੀ ਆਪਣੀ ਕਣਕ ਕਿਹੋ ਜਿਹੀ ਆ ਹਨਾ।
ਹੁਣ ਬਾਈ ਜੀ ਲੁਧਿਆਣੇ ਰੌਲਾ ਇੱਕ ਗੱਲ ਦਾ ਪੈ ਰਿਹਾ, ਇੱਕ ਤੋਂ ਸੀਡ ਲੈ ਕੇ ਬੀਜਿਆ ਜੀਰੀ ਦਾ, ਝੋਨੇ ਦਾ, ਕਿਸਾਨ ਵੀਰਾਂ ਨੇ, ਉਹ ਬੀਜ ਦੇ ਵਿੱਚ ਮਿਕਸਿੰਗ ਆ ਗਈ, ਉਹ ਸਾਰੇ ਕਿਸਾਨ ਉਹਦੇ ਦਾਲੇ ਹੋਏ ਬੈਠੇ ਆ।
ਹਾਂ ਅੱਛਾ।
ਆਪਾਂ ਇਹ ਸੁਜੈਸਟ ਕਰਦੇ ਆ ਵੀ ਕਿਸਾਨ ਵੀਰਾਂ ਨੂੰ ਵੀ ਤੁਸੀਂ ਆਪਦਾ ਘਰ ਦਾ ਵੀ ਆਪ ਗ੍ਰੇਡਿੰਗ ਕਰਾ ਕੇ ਉਹਨੂੰ ਥੈਲੀ ਦੇ ਵਰਗਾ ਬਣਾ ਕੇ ਉਸ ਤੋਂ ਬਾਅਦ ਉਹਦੀ ਬਿਜਾਈ ਕਰੋ, ਕਿਉਂਕਿ ਆਪਦੇ ਬੀਜ ਦੀ ਆਪਣੀ ਪੂਰੀ ਤਸੱਲੀ ਹੁੰਦੀ ਆ।
ਬਿਲਕੁਲ, ਦੇਖਿਆ ਪਰਖਿਆ ਹੁੰਦਾਗਾ, ਖਾ ਕੇ ਵੀ ਦੇਖਿਆ ਹੁੰਦਾ ਆਪਾਂ ਸਾਰਾ ਸਾਲ ਹਨਾ। ਅੱਛਾ ਬਾਈ, ਇਹ ਕੰਮ ਕਿਵੇਂ ਕਰਦੀ ਆ? ਪਹਿਲਾਂ ਤਾਂ ਕਿਸਾਨ ਵੀਰਾਂ ਨੂੰ ਐਂ ਦੱਸ ਦਈਏ ਵੀ ਸ਼ੁਰੂ ਕਿੱਥੋਂ ਹੁੰਦਾ ਕੰਮ ਇਹਦਾ, ਕਿਵੇਂ ਕਿਵੇਂ ਕਿੰਨੇ ਭਾਗਾਂ 'ਚ ਇਹ ਜਿਹੜੀ ਆਪਾਂ ਘਰ ਦੀ ਕਣਕ ਪਾ ਕੇ ਵੰਡਦੀ ਆ।
ਇਹ ਵੀਰ ਜੀ ਇਹਦੇ 'ਚ ਤਾਂ ਕਣਕ ਇੱਥੋਂ ਪਾਈ ਜਾਂਦੀ ਆ, ਇਹ ਪਹਿਲੀ ਗੱਲ ਤੁਹਾਨੂੰ ਦੱਸੀਏ, ਆਪਾਂ ਪੰਜਾਬ ਦੇ ਵਿੱਚ ਸਪੈਸ਼ਲੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਆਪਣੀ ਪਹਿਲੀ ਮਸ਼ੀਨ ਆ ਜੋ ਆਪਾਂ ਨੇ ਮੋਬਾਈਲ ਕੀਤੀ ਆ।
ਜੀ। ਅੱਛਾ।
ਮੋਬਾਈਲ ਦਾ ਮਤਲਬ ਆਪਾਂ ਘਰ ਜਾ ਕੇ ਸਰਵਿਸ ਦਿੰਨੇ ਆ ਬੰਦੇ ਨੂੰ।
ਜੀ।
ਆਹ ਸਤੰਬਰ ਦਾ ਮਹੀਨਾ, ਅਕਤੂਬਰ 'ਚ ਤਾਂ ਆਪਣੇ ਪਿਛਲੀ ਵਾਰ ਬਹੁਤ ਕਿਸਾਨ ਵੀਰ ਬਾਅਦ 'ਚ ਗੁੱਸੇ ਹੋਈ ਗਏ ਨੇ, ਦੂਰ ਦੇ ਵੀ ਸਾਡੇ ਕੋਲ ਆਉਂਦੇ ਨੇ, ਤੁਸੀਂ ਤਾਂ ਵਾਅਦਾ ਕਰਿਆ ਸੀਗਾ ਵੀ ਅਸੀਂ ਪਿੰਡ 'ਚ ਆਉਣੇ ਆ, ਪਰ ਜਦੋਂ ਇੱਥੇ ਘਰੇ ਆ ਕੇ ਕਿਸਾਨ ਵੀਰ ਮੁੜਨ ਲੱਗ ਗਏ, ਫਿਰ ਸਾਨੂੰ ਉਰੇ ਫਿਕਸ ਕਰਕੇ ਚਲਾਉਣੀ ਪਈ।
ਓਕੇ। ਹੂੰ ਹੂੰ ਬਿਲਕੁਲ, ਫਿਰ ਜ਼ੋਰ ਫੜ ਜਾਂਦੀ ਆ।
ਹੁਣ ਆਹ ਸਭ ਹਾਂ,
ਬਿਲਕੁਲ, ਇੱਥੇ ਜ਼ੋਰ ਫੜ ਜਾਂਦਾ ਕੰਮ। ਗੱਲ ਇਹ ਆ ਗਈ ਵੀ ਸਤੰਬਰ ਦਾ ਮਹੀਨਾ,
ਹੁਣ ਸਾਡੀ ਬੁਕਿੰਗ ਓਪਨ ਆ ਵੀਰੇ ਗੋਬਿੰਦ,
7-8 ਘਰ ਇਕੱਠੇ ਹੋ ਕੇ ਜਾਂ 7-8 ਘਰ ਵਾਲੇ, ਕਈ ਵਾਰੀ ਇੱਕ ਕਿਸਾਨ ਵੀ ਹੁੰਦਾਗਾ ਹਨਾ, ਉਹਨਾਂ ਕਾ ਆਪਦਾ ਤੁਸੀਂ ਫੋਨ ਕਰੋ। ਸਤੰਬਰ ਦੇ ਮਹੀਨੇ ਦੇ ਵਿੱਚ ਤੁਸੀਂ ਆਪਦੇ ਘਰੇ ਸੰਗਰੂਰ ਜ਼ਿਲ੍ਹੇ 'ਚ, ਮੈਨੂੰ ਲੱਗਦਾ ਬਰਨਾਲਾ ਵੀ ਕਰ ਲਓਗੇ ਅੱਧਾ ਕੁ ਕਵਰ ਤਾਂ ਤੁਸੀਂ ਨੇੜਲਾ।
ਕਰ ਹੀ ਦਿੰਨੇ ਜੀ, ਤਕਰੀਬਨ ਬਾਗੀ ਜਾਂਦੇ ਇੱਥੋਂ 25-30 ਕਿਲੋਮੀਟਰ ਤੱਕ ਤਾਂ ਬੁਕਿੰਗ ਆਪਣੀ ਹੋਈ ਜਾ ਰਹੀ ਆ।
ਹਾਂ ਬਿਲਕੁਲ, 25 ਕਿਲੋਮੀਟਰ ਯਾਰ ਲੌਂਗੋਵਾਲ ਦਾ ਘੇਰਾ ਪੰਜਾਬੀ 'ਚ, ਚਾਹੇ ਸੰਗਰੂਰ ਜ਼ਿਲ੍ਹਾ ਗਾ, ਚਾਹੇ ਬਰਨਾਲਾ, ਚਾਹੇ ਮਾਨਸਾ ਦੇ ਪਿੰਡ ਆ ਜਾਣ, ਵੀ ਘੇਰਾ ਜਾਂ ਗੋਲ ਜਾਂ ਚੱਕਰ ਮਾਰ ਕੇ ਦੇਖ ਲਿਓ ਸਾਡਾ ਪਿੰਡ ਕਿੱਥੇ ਜੇ ਆਉਂਦਾ ਹੈਗਾ, ਉੱਥੇ ਆ ਜਾਣਗੇ।
ਹਾਂਜੀ ਹਾਂ,
5-7 ਘਰ ਇਕੱਠੇ ਹੋ ਕੇ ਬੁਲਾ ਲਓ, ਇੱਕ ਦਿਨ 'ਚ ਤੁਹਾਡਾ ਕੰਮ ਨਿਬੇੜ ਦੇਣਗੇ ਹਨਾ ਜੀ।
ਹਾਂਜੀ ਹਾਂ, ਕਿਤੇ ਤਾਂ 10 ਕਿਸਾਨਾਂ ਨੇ ਵੀਰੇ ਚੱਲ ਕੇ ਆਉਣਾ ਆਪਣੇ ਕੋਲ, ਕਿਤੇ ਆਪਾਂ ਇਕੱਲੇ ਜਾ ਰਹੇ ਆ, ਉਹਨਾਂ ਨੂੰ ਸਾਰਿਆਂ ਨੂੰ ਉੱਥੇ ਪਿੰਡ ਦੇ ਵਿੱਚ ਸਰਵਿਸ ਮਿਲ ਜਾਂਦੀ ਆ।
ਹਾਂ ਹਾਂ ਬਿਲਕੁਲ, ਉਹਨਾਂ ਦੇ ਘਰੇ ਸੁਵਿਧਾ ਮਿਲ ਜਾਊਗੀ। ਹਾਂ ਅੱਛਾ, ਇੱਥੇ ਆਹ ਚੀਜ਼ ਦੇ ਵਿੱਚ ਆਹ ਗੱਟੇ 'ਚ ਬਰੀਕ ਮਾਲ ਨਿਕਲਦਾ ਨਾ।
ਹਾਂਜੀ ਹਾਂ, ਇੱਥੇ ਬਰੀਕ ਜੀ ਉਹਦੇ 'ਚ ਨਦੀਨਾਂ ਦੇ ਵੀ ਹੁੰਦੇ ਆ ਤੇ ਟੁੱਟ ਭੱਜ ਹੁੰਦੀ ਆ ਦੇਖੋ।
ਹਾਂਜੀ, ਜਿਵੇਂ ਗੁੱਲੀ ਡੰਡਾ ਲੱਲਾ ਬੱਬਾ ਹਨਾ।
ਹਾਂਜੀ ਹਾਂ, ਇਹ ਐਵੇਂ ਐਵੇਂ ਦਾ ਮਾਲ ਨਿਕਲਦਾ ਇਹਦੇ ਵਿੱਚ, ਜਮਾਂ ਟੁੱਟੇ ਹੋਏ ਦਾਣੇ ਜਿਹੜੇ ਜਮਾਂ ਹੀ ਬਿਲਕੁਲ ਹੀ ਮਾਜੂ ਹੁੰਦੇ ਆ।
ਹੂੰ ਹੂੰ ਹੂੰ
ਇਹ ਬਿਲਕੁਲ ਕਿਸਾਨ ਵੀਰਾਂ ਦੀ ਵੇਸਟ ਜਾਂਦੀ ਆ ਜੇ ਖੇਤ ਦੇ ਵਿੱਚ ਪਾਉਣਾ, ਨਾ ਤਾਂ ਇਹ ਹਰੇ ਹੁੰਦੇ ਆ, ਨਾਲੇ ਇਹਦੇ ਵਿੱਚ ਹੁੰਦੇ ਆ ਨਦੀਨਾਂ ਦੇ ਵੀ।
ਨਾ ਤਾਂ ਹਰੇ ਹੁੰਦੇ ਨੇ।
ਉਹ ਬਾਅਦ ਚ ਗੁੱਲੀ ਡੰਡੇ ਵਾਲੀਆਂ ਆਪਾਂ ਦਵਾਈਆਂ ਚੱਕੀ ਫਿਰਦੇ ਆ, ਚਲੋ ਉਹ ਤਾਂ ਜੇ ਥੋੜਾ ਹੁੰਦਾ ਉਹ ਤਾਂ ਵੱਖਰੀ ਗੱਲ ਆ, ਜਿਹੜਾ ਕਣਕ ਦੇ ਨਾਲ ਹੀ ਬੀਜਿਆ ਗਿਆ ਉਹ ਤਾਂ ਕਿਸੇ ਦਵਾਈ ਨਾਲ ਵੀ ਨਹੀਂ ਮਰਦਾ।
ਹੂੰ ਉਹ ਤਾਂ ਬਿਲਕੁਲ, ਬਾਕੀ ਗੱਲ ਐ ਖਰਚਾ ਘਟੂ ਦਵਾਈਆਂ ਵਾਲਾ।
ਹਾਂਜੀ ਹਾਂ, ਇਹ ਸਾਰਾ ਨਹੀਂ ਆਪਣੇ ਫੀਡ ਦੇ ਰੂਪ 'ਚ ਆਪਾਂ 25-26 ਰੁਪਏ ਲੈ ਕੇ ਫੀਡ ਪਾਉਣੇ ਆ, ਇਹ ਸਾਰਾ ਕੰਮ ਆਉਂਦਾ।
ਹਾਂ ਹੂੰ ਫਰੀ ਕਿਵੇਂ ਪੈਂਦਾ ਐਂ ਵੀ ਦੱਸਾਂਗੇ ਤੁਹਾਨੂੰ, ਪਹਿਲਾਂ ਸਾਰੀ ਗੱਲ ਸਮਝ ਲਓ।
ਇਹਦੇ ਵਿੱਚ ਵੀਰੇ ਨਿਕਲਦੀਆਂ ਘੁੰਡੀਆਂ, ਜਿਹੜਾ ਮੋਟਾ ਮਾਲ ਹੁੰਦਾ ਐਵੇਂ ਦਾ, ਆਹ ਚੀਜ਼ ਜਿਹੜਾ ਮੋਟਾ ਮਟੀਰੀਅਲ ਹੁੰਦਾ ਕਣਕ ਦੇ ਵਿੱਚ, ਕੋਈ ਆ ਭਮੀਰੀਆਂ ਵਗੈਰਾ ਜੀ ਆ ਗਈਆਂ ਜਾਂ ਘੁੰਡੀਆਂ ਆ ਗਈਆਂ, ਠੀਕ ਆ ਨਾ।
ਹੂੰ ਬਿਲਕੁਲ ਜੀ। ਹੂੰ
ਉਸ ਤੋਂ ਬਾਅਦ ਇਹਨੂੰ ਅੰਡਰ ਸਾਈਜ਼ ਬੋਲਦੇ ਆ, ਜਿਹੜੇ ਮਾਜੂ ਦਾਣੇ ਹੁੰਦੇ ਆ ਇਹ ਉਹ ਆ ਜਾਂਦੇ ਆ ਇਹਦੇ ਵਿੱਚ, ਜਿਹੜੇ ਮਾਜੂ ਦਾਣੇ ਹੁੰਦੇ ਆ, ਮਤਲਬ ਕਹਿਣ ਦਾ ਇਹ ਸਾਰੇ ਅੰਡਰ ਸਾਈਜ਼ ਬੋਲਦੇ ਆ ਇਹਨੂੰ ਸੀਡ ਵਾਲੀ ਭਾਸ਼ਾ 'ਚ।
ਅੱਛਾ ਠੀਕ ਹੈ। ਹੂੰ ਠੀਕ ਆ।
ਹਾਂਜੀ, ਉਸ ਤੋਂ ਬਾਅਦ ਇਹਦੇ ਵਿੱਚ ਜੇ ਕੋਈ ਰਹਿ ਗਿਆ ਇਸ ਤੋਂ ਪਿੱਛੋਂ, ਇਹ ਫੇਰ ਏਅਰ ਨੇ ਚੱਕਣਾ ਇਹ।
ਅੱਛਾ, ਜਿਹੜਾ ਮਤਲਬ ਕਿ ਦਾਣਾ ਮੋਟਾ ਹੁੰਦਾ ਪਰ ਹਲਕਾ ਹੁੰਦਾ ਹੈਗਾ।
ਕਈ ਵਾਰੀ ਦੇਖਣ ਨੂੰ ਹਾਂ ਪਰ ਹਲਕਾ ਹੁੰਦਾ, ਦੇਖਣ ਨੂੰ ਤਾਂ ਇਹ ਲੱਗਦਾ ਹੁੰਦਾ ਵੀ ਇਹ ਕਣਕ ਸਹੀ ਆ, ਬਟ ਇਹ ਹਵਾ ਦੇ ਵਿੱਚ ਇੱਥੇ ਝੂਲਦੇ ਰਹਿੰਦੇ ਆ ਦਾਣੇ।
ਹੂੰ ਹੂੰ
ਜਿਹੜਾ weight ਵਾਲਾ ਹੁੰਦਾ ਉਹੀ ਦਾਣਾ ਗਿਰ ਕੇ ਅੱਗੇ ਸੀਡ ਦੇ ਵਿੱਚ ਜਾਊਗਾ, ਦੂਸਰੇ ਨੂੰ ਇਹਨੇ ਇੱਧਰ ਖਿੱਚ ਲੈਣਾ।
ਹਾਂ, ਜਿਹੜਾ ਹਲਕਾ ਹੋਊ ਉਹਦੇ ਅੰਦਰ ਜਾਨ ਨਹੀਂ ਹੈਗੀ।
ਹੁਣ ਇਹਦੇ ਵਿੱਚ ਕਈ ਕਿਸਾਨ ਵੀਰ ਕਹਿਣ ਲੱਗ ਜਾਂਦੇ ਵੀਰੇ ਕਣਕ ਵਾਲੀ ਆਉਂਦੀ ਹੈ ਇੱਧਰ, ਮੈਂ ਕਿਹਾ ਵੇਟ ਕਰਕੇ ਦੇਖ ਲਓ, 10 ਦਾਣੇ ਇਹਦੇ ਲੈ ਲਿਓ, 10 ਉਹਦੇ ਲੈ ਲਿਓ, ਤੁਸੀਂ ਵੇਟ ਕਰਕੇ ਦੇਖੋ ਕਿੰਨਾ ਫਰਕ ਪੈਂਦਾ।
ਹੂੰ ਹੂੰ ਬਿਲਕੁਲ, ਸੁਨਿਆਰੇ ਵਾਲੇ ਕੰਡੇ ਤੇ ਜਾ ਕੇ ਹਨਾ।
ਹਾਂ, ਦੂਸਰੇ ਦਾ ਨਹੀਂ।
ਬਿਲਕੁਲ।
ਹਾਂਜੀ ਹਾਂ, ਤੇ ਫਾਈਨ
ਤੇ ਆਹ ਦਾਣੇ ਇਹਨਾਂ ਦੇ ਜਾਨ ਨਹੀਂ ਹੁੰਦੀ, ਇਹ ਪੈਦਾ ਨਹੀਂ ਹੁੰਦੇ, ਇਹ ਕਣਕ ਮਿੱਟੀ 'ਚ ਦਬੇ ਰਹਿ ਜਾਣਗੇ।
ਜਾਂ ਕਈ ਵਾਰੀ ਲੱਗਿਆ ਨਹੀਂ ਹੁੰਦਾ, ਆਪਾਂ ਕਹਿੰਦੇ ਸੁਸਰੀ ਲੱਗ ਗਈ ਜਾਂ ਘੁਣ ਲੱਗ ਗਿਆ ਕੋਈ ਵਿੱਚ, ਉਹ ਲੱਗ ਜਾਂਦਾ, ਉਹ ਦਾਣਾ ਹੁੰਦਾ ਮੋਟਾ, ਉਹ ਵਿੱਚੋਂ ਖਾਦਾ ਹੁੰਦਾ, ਉੱਪਰੋਂ ਵੈਸੇ ਮੋਟਾ ਹੁੰਦਾ, ਉਹ ਫਿਰ ਇੱਥੇ ਨਿਕਲ ਜਾਂਦਾ।
ਹੂੰ ਹਾਂ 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 ਬਿਲਕੁਲ। ਹੂੰ ਬਿਲਕੁਲ ਜੀ। ਹੁਣ ਆਪਾਂ ਗਾਹਾਂ ਵਾਲੀ ਗੱਲ ਦੱਸਣ ਤੋਂ ਪਹਿਲਾਂ ਐਂ ਦੱਸ ਦਈਏ ਵੀ ਫ੍ਰੀ ਕਿਵੇਂ ਪਊ। ਫ੍ਰੀ ਤੁਹਾਨੂੰ ਐਂ ਪਊ, ਹੁਣ ਆਹ ਮਾਲ ਆ ਜਿਹੜਾ ਤੁਸੀਂ ਆਹ ਚਾਰੇ ਬੋਰੀਆਂ 'ਚ, ਇਹ ਤੁਸੀਂ ਆਪਦੀ ਕਣਕ ਦੇ ਨਾਲ ਖੇਤ 'ਚ ਦੱਬ ਦੋਗੇ, ਨਾਲੇ ਤਾਂ ਇਹ ਬਿਮਾਰੀਆਂ ਪੈਦਾ ਕਰ ਦੂਗਾ, ਨਾਲੇ ਤੁਹਾਡੇ ਕੰਮ ਦਾ ਨਹੀਂ, ਹਨਾ ਜੀ?
ਨਦੀਨ ਹਰੇ ਹੋਣਗੇ ਉਹਦੇ ਨਾਲ। ਹਾਂਜੀ ਹਾਂਜੀ ਹਾਂ।
ਤੇ ਇੱਥੇ ਤੁਸੀਂ ਇਹਦਾ ਸਾਰੇ ਦਾ ਇਕੱਠਾ ਕਰਕੇ ਦਾਣਾ ਪਿਹਾ ਲਓ, ਪਸ਼ੂ ਚਾਰਾ ਬਣ ਜੂਗਾ।
ਇਹਦਾ ਜੇ ਖਾਣ 'ਚ ਵੀ ਵਰਤ ਲਓਗੇ ਤਾਂ ਵੀ ਵਰਤੀ ਜਾਊ ਇਹ ਤਾਂ ਵੀਰੇ ਕਣਕ ਆ।
ਆ ਤਾਂ ਹਾਂ ਬਿਲਕੁਲ ਜੀ।
ਆਹ ਕਣਕ ਦਾ ਦੇਖੋ ਬਿਲਕੁਲ ਜਿਹੜੀ ਆਪਣੀ ਅੰਡਰ ਸਾਈਜ਼ ਨਿਕਲਦੀ ਹੈ ਤਾਂ ਬਿਲਕੁਲ ਹੀ ਸਾਫ਼ ਨਿਕਲਦੀ ਹੈ, ਤਾਂ ਚਾਹੇ ਤੁਸੀਂ ਚੱਕੀ ਤੇ ਜਾ ਕੇ ਵੇਚੋ ਤਾਂ ਵੀ ਵਿਕੂਗੀ, ਕਿਉਂਕਿ ਇਹ ਕਣਕ ਸਾਫ਼ ਹੁੰਦੀ ਆ। ਵੈਸੇ ਇਹਦੇ 'ਚ ਮਾਜੂ ਹੁੰਦੇ ਆ ਦਾਣੇ, ਆਪਣੇ ਬਿਜਾਈ ਲਈ ਸਹੀ ਨਹੀਂ ਇਹ, ਕਿਉਂਕਿ ਜਿਹੜਾ ਨਰੋਆ ਦਾਣਾ ਹੋਊਗਾ ਉਹ ਥੋੜੀ ਮੋਟੀ ਜੇ ਡੂੰਘਾ ਵੀ ਬੀਜੇ ਉਹਨੇ ਫਿਰ ਹਰਾ ਹੋ ਹੀ ਆਉਣਾ।
ਬਿਲਕੁਲ ਬਿਲਕੁਲ। ਤੇ ਸ਼ਰਤ ਲਾ ਲਓ ਮੇਰੇ ਨਾਲ, ਜਿਹੜਾ ਆਹ ਸਮਾਨ ਤੁਸੀਂ ਜੋਖ ਕੇ ਦੇਖ ਲਿਓ, ਜਿਹੜਾ ਖੇਤ ਦੇ ਵਿੱਚ ਕੰਮ ਦਾ ਨਹੀਂ, ਤੁਸੀਂ ਜਿੰਨੇ ਪੈਸੇ ਦੇ ਕੇ ਜਾਓਗੇ ਉਨੇ ਦਾ ਹੋਊਗਾ ਇਹ ਫ੍ਰੀ। ਇਹ ਐਂ ਪੈਂਦੀ ਆ, ਹਨਾ ਬਾਈ?
ਹਾਂਜੀ ਬਿਲਕੁਲ ਬਿਲਕੁਲ। ਹਾਂਜੀ ਹਾਂ।
ਇੱਥੇ ਆ ਜਾਓ ਜੀ ਫਿਰ ਫਾਈਨਲ।
ਤੁਸੀਂ ਇਹ ਮੰਨੋ ਵੀ ਜੇ ਆਪਾਂ 45 ਕਿਲੋ ਵੀ ਪਾਉਣੇ ਆ ਸੁਪਰ ਸੀਡਰ ਨਾਲ ਖੇਤ ਦੇ ਵਿੱਚ, ਆਪਾਂ ਕਹਿੰਦੇ ਆ ਘਰੋਂ 5 ਕਿਲੋ ਵੱਧ ਪਾ ਦਿਓ ਯਾਰ, ਆਪਣਾ ਘਰ ਦਾ ਵੀ ਆ, ਪਰ ਉਹਦੇ 'ਚ ਨਦੀਨ ਵੀ ਵਿੱਚ ਬੀਜ ਆਉਣਾ, ਟੁੱਟੇ ਦਾਣੇ ਵੀ।
ਬਿਲਕੁਲ। ਬਿਲਕੁਲ ਜੀ, ਬਿਲਕੁਲ।
ਜਦੋਂ ਦੀ ਆਪਾਂ ਗ੍ਰੇਡਿੰਗ ਕਰਾ ਲਈ 5 ਕਿਲੋ ਵਾਲੀ ਮੰਨੋ ਵੀ ਨਿਕਲਿਆ ਆਇਆ ਵਿੱਚੋਂ, ਚਲੋ ਵੈਸੇ ਤਾਂ ਵੱਧ ਨਿਕਲਦਾ, ਤੁਸੀਂ 5 ਹੀ ਮੰਨੋ।
ਬਿਲਕੁਲ ਨਿਕਲਿਆ। ਹਾਂ।
ਜੇ ਆਪਾਂ 25 ਰੁਪਈਆ ਨੂੰ ਵੀ ਫੀਡ ਵਾਲਾ ਰੇਟ ਲਾਈਏ, ਉਹਦਾ ਵੀ 25 ਰੁਪਈਏ ਪੈਂਦਾ ਆਪਾਂ ਨੂੰ ਮਿਨੀਮਮ, ਕਿਉਂਕਿ 13-1400 ਤੋਂ ਘੱਟ ਤਾਂ ਫੀਡ ਵਾਲੀ ਬੋਰੀ ਹੈ ਨਹੀਂ, 125 ਰੁਪਈਆਂ ਦਾ ਹੀ ਬਣ ਗਿਆ।
ਬਿਲਕੁਲ। ਹਾਂ, 125 ਦਾ ਬਣ ਗਿਆ।
ਤੇ ਉਹ ਆਪਣਾ ਬੇਕਾਰ ਆ ਖੇਤ ਦੇ ਵਿੱਚ, ਨਾਲੇ ਉਹਦੇ ਨਾਲ ਨਦੀਨ ਉੱਗਣਗੇ, ਨਾਲੇ ਜਿਹੜਾ ਮਾਜੂ ਦਾਣਾ ਹਰਾ ਹੋ ਗਿਆ ਉਹਨੂੰ ਚੱਜ ਦੀ ਬੱਲ ਨਹੀਂ ਆਉਣੀ।
ਬਿਲਕੁਲ।
ਹਾਂਜੀ, ਇਸ ਕਰਕੇ ਫ੍ਰੀ ਆ।
ਇੱਥੇ ਆ ਗਿਆ ਜੀ ਫਾਈਨਲ। ਹੁਣ ਇਹ ਦਿਖਾਓ ਦਰਸ਼ਕ ਵੀਰਾਂ ਨੂੰ ਵੀ ਕਿਹੋ ਜਿਹਾ ਗਾ।
ਹਾਂਜੀ,
ਇੱਧਰ ਆਹੀ ਬੋਰੀ ਚ ਦਿਖਾ ਲਓ ਇਹਦਾ ਮੂੰਹ।
ਇਹ ਸਾਰੇ ਇਸੇ ਚੋਂ ਕੱਢੇ ਹੋਏ ਆ ਭਰਾ।
ਹਾਂ, ਆਹ ਸਾਰਾ ਕੱਢਿਆ ਹੋਇਆ ਜੀ ਬਾਈ ਨੇ, ਸਪੈਸ਼ਲ ਵੇਟ ਕਰਕੇ ਰੱਖ ਲਿਆ ਵੀ ਕਿੱਲੇ ਦਾ, ਹਨਾ?
ਇਹ ਕੰਡਾ ਵੀਰੇ ਹਾਂ ਨਾਲ ਹੁੰਦਾ ਆਪਣੇ, ਜੇ ਅਗਲੇ ਦਾ ਸੀਡ 'ਚ ਆਪਾਂ ਜਾਂਦੇ ਆ, ਕਈ ਕਿਸਾਨ ਵੀਰ ਇਹੀ ਉਲਝੀ ਜਾਂਦੇ ਆ, ਬਾਈ ਵਜਨ ਕਿਵੇਂ ਕਰੋਗੇ ਤੁਸੀਂ, ਕਿਉਂਕਿ ਆਪਣਾ ਜਿਹੜਾ ਹਿਸਾਬ ਕਿਤਾਬ ਆਪਾਂ ਕੁਆਂਟਲਾਂ ਹਿਸਾਬ ਲੈਂਦੇ ਆ, ਆਪਾਂ ਕਣਕ ਦੇ ਵਿੱਚੋਂ ਕੁਝ ਨਹੀਂ ਲੈਣਾ।
ਓਕੇ, ਠੀਕ ਆ,
ਵੀ ਆ ਕਈ ਵਾਰੀ ਵੀ ਉਹ ਬੰਦੇ ਦੇ ਮਨ 'ਚ ਵਗ ਜਾਂਦਾ ਵੀ ਆ ਪਿਛਲੀ ਟੁੱਟ ਰੱਖਣਗੇ ਜਾਂ ਉਹ, ਆਪਾਂ ਕਿਸੇ ਦਾ ਕੁਝ ਨਹੀਂ ਲੈਣਾ, ਸਾਰਾ ਦਾਣਾ ਦਾਣਾ ਬੰਦਾ ਲੈ ਜਾਂਦਾ, ਆਪਣੇ ਚਾਰਜ ਰੱਖੇ ਹੋਏ ਆ।
ਠੀਕ ਆ। ਤੇ ਮਾੜਾ ਜਿਹਾ ਜੇ ਹੋ ਸਕੇ ਦਰਸ਼ਕਾਂ ਨੂੰ ਚਾਰਜਾਂ ਬਾਰੇ ਜ਼ਰੂਰ ਦੱਸ ਦਿਓ ਵੀ ਦੂਰ ਦਾ ਕਿੰਨਾ, ਨੇੜੇ ਦਾ ਕਿੰਨਾ ਗਾ।
ਚਾਰਜ ਦੂਰ ਦੇ ਤਾਂ ਭਰਾ ਇਹ ਆ ਵੀ ਜੇ ਤਾਂ ਹੁਣ ਪਹਿਲੀਆਂ 'ਚ ਜਿਵੇਂ ਹੁਣ ਆਪਾਂ ਰੈਲੇ ਆ, ਉਰੇ ਵੀ ਰੈਲੇ ਆ, ਕਿਸਾਨ ਵੀਰ ਵੀ ਰੈਲੇ ਆ, ਜਿਹੜੇ ਦੂਰ ਦੀ ਆਪਣੇ ਕਿਸਾਨ ਵੀਰ ਨੇ, ਜੇ ਉਹ ਹੁਣ ਬੁਕਿੰਗ ਕਰਾਉਂਦੇ ਆ ਤਾਂ ਹੁਣ ਤਾਂ ਦੂਰ ਦੇ ਅਸੀਂ ਕੱਢ ਆਵਾਂਗੇ।
ਹੂੰ ਹੂੰ ਓਕੇ।
ਬਟ ਇਦੋਂ ਬਾਅਦ ਜੇ ਬੰਦਾ ਉਦੋਂ ਕਹੇ ਵੀ ਜਦੋਂ ਪੀਕ ਤੇ ਸੀਜ਼ਨ ਹੁੰਦਾ, ਕਿਉਂਕਿ ਜਦੋਂ ਘਰੇ ਆ ਕੇ ਕਸਟਮਰ ਮੁੜਨ ਲੱਗ ਗਿਆ, ਜਿਹੜਾ ਮੁੜ ਗਿਆ ਨਿਰਾਸ਼ ਹੋ ਕੇ ਉਹਦਾ ਆਪਾਂ ਗੁੱਸਾ ਮੰਨਦੇ, ਹੁਣ ਤਾਂ ਕੱਢਣੀ ਆ ਗਾਲਾਂ, ਅਗਲਾ ਕਹਿੰਦਾ ਮੈਂ ਆਇਆ ਵੀ ਐਡੀ ਦੂਰ, ਹਨਾ।
ਹੂੰ ਬਿਲਕੁਲ, ਨਾਲੇ ਗਾਲਾਂ ਕੱਢੂਗਾ। ਬਿਲਕੁਲ ਜੀ, ਬਿਲਕੁਲ ਜੀ।
ਉਹ ਹੁਣ ਬੁਕਿੰਗ ਆਪਣੀ ਚੱਲ ਰਹੀ ਆ, ਕਈ ਭਰਾਵਾਂ ਦੀ ਆਪਣੀ ਬੁਕਿੰਗ ਕੀਤੀ ਹੋਈ ਆ ਦੂਰ ਦੇ ਪਿੰਡਾਂ ਦੀ, 40 ਕਿਲੋਮੀਟਰ ਤੱਕ ਵੀ ਕਰੀ ਬੈਠੇ ਆ ਹੁਣ ਤਾਂ।
ਓਕੇ ਓਕੇ ਓਕੇ, ਹਾਲੇ ਟਾਈਮ ਆ ਫਿਰ।
ਬਟ ਇਹ ਆ ਹਾਂ, ਉਸ ਤੋਂ ਬਾਅਦ ਫਿਰ ਇੱਥੇ ਚੱਲ ਪੈਂਦੀ ਆ, ਫਿਰ ਨਹੀਂ ਅਸੀਂ ਬਾਹਰ ਸਰਵਿਸ ਦਿੰਦੇ। ਚਾਰਜ ਲੈਂਦੇ ਵੀਰੇ 130 ਰੁਪਏ ਕੁਆਂਟਲ ਦੇ ਜੇ ਅਸੀਂ ਪਿੰਡ ਦੇ ਵਿੱਚ ਜਾ ਕੇ ਸਰਵਿਸ ਦਿੰਦੇ ਆ।
ਅੱਛਾ, ਜੇ ਅਗਲਾ ਇੱਥੇ ਆਊਗਾ?
ਜੇ ਲੋੜ ਤੋਂ ਵੱਧ ਹੀ ਦੂਰ ਆ ਤਾਂ ਉਹਨੂੰ ਪਲੱਸ ਤੇਲ ਆਪਾਂ ਕਹਿ ਦਿੰਦੇ, ਉਹਦਾ ਆਪ ਹੀ ਬੰਦਾ ਵੀ ਸਿਆਣਾ, ਕਿਉਂਕਿ ਕਿਸਾਨ ਵੀਰ ਕਿਹੜਾ ਟਰੈਕਟਰ ਪਾਉਂਦੇ ਨਹੀਂ, ਖੇਤੀ ਸਾਰੀ ਕਰਦੇ ਆਪਣੇ ਵਾਂਗੂ, ਉਹਨਾਂ ਨੂੰ ਸਾਰਿਆਂ ਨੂੰ ਪਤਾ ਵੀ ਤੇਲ ਜੇ ਦੂਰ ਆਊਗਾ ਤਾਂ ਟਰੈਕਟਰ ਤਾਂ ਖਾਊਗਾ ਹੀ ਖਾਊਗਾ।
ਬੰਦਾ, ਹਾਂ ਬਿਲਕੁਲ ਬਿਲਕੁਲ ਜੀ।
ਹਾਂਜੀ,
ਬਾਕੀ ਕਿਸਾਨ ਨੂੰ ਪਤਾ ਹੁੰਦਾ ਵੀ ਹੁਣ ਇਹ ਦਿਹਾੜੀ ਵੀ ਭੰਨੀ ਇਹਨੇ ਰਸਤੇ 'ਚ ਸਾਡੇ ਲਈ।
ਉਹ ਵੀਰੇ ਇਕੱਲਾ ਤੇਲ ਨਹੀਂ ਨਾ ਖਾਂਦਾ, ਉਹਦਾ ਜਿਹੜਾ ਟਾਈਮ ਹੋ ਗਿਆ ਉਹ ਵੀ ਜਾਣਾ ਕਿੱਥੇ, ਤਾਂ ਉਹਨੇ ਉਹਨਾਂ ਟਾਈਮ ਕੰਮ ਕਰਨਾ ਮਸ਼ੀਨ ਨੇ ਮਸ਼ੀਨਰੀ।
ਹਾਂ, ਜਿਹੜਾ ਸੜਕ ਤੇ ਚੱਲਿਆ ਉਹ ਵੀ ਦਿਹਾੜੀ। ਹਾਂ ਹਾਂ ਹਾਂ, ਬਿਲਕੁਲ। ਜੇ 2 ਘੰਟੇ ਕੰਮ ਮਸ਼ੀਨ ਚੱਲ ਗਈ।
ਬਾਕੀ ਦੂਸਰਾ ਨੰਬਰ ਗੋਬਿੰਦ ਵੀਰੇ ਇਹ ਆ ਗੱਲ, ਜਿਹੜੀ ਇਹ ਮਸ਼ੀਨਰੀ ਆ ਇਹ ਡਿਜ਼ਾਈਨ ਇਹ ਹਿਸਾਬ ਨਾਲ ਕੀਤੀ ਹੋਈ ਆ ਵੀ ਇਹਨੂੰ ਇੱਕ ਥਾਵੇਂ ਸੀਡ ਦੇ ਵਿੱਚ ਉਹਦੇ ਆਪਣੇ ਗੋਦਾਮ ਦੇ ਵਿੱਚ ਰੱਖ ਕੇ ਚਲਾਉਂਦੇ ਆ।
ਹੂੰ ਹਾਂ ਹਾਂ
ਜਿਹੜੇ ਸੀਡ ਦਾ ਕੰਮ ਕਰਦੇ, ਮੋਟਰਾਂ ਤੇ ਚੱਲਦੀ ਹੁੰਦੀ ਆ। ਇਹ ਤਾਂ ਆਪਾਂ ਹੀ ਜੱਟਾਂ ਜਗਾੜੀ ਹੁੰਦੇ ਆ, ਆਪਾਂ ਜਗਾੜ ਲਾਇਆ ਵੀ ਆਪਣੇ ਕਿਸਾਨ ਵੀਰਾਂ ਨੂੰ ਇਹ ਦਿੱਕਤ ਆਉਂਦੀ ਸੀਗੀ, ਕਿਉਂਕਿ ਲਿਜਾਣ ਦੀ ਹਰ ਇੱਕ ਬੰਦਾ ਘੋਲ ਕਰਦਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਜਗਾੜ ਲਾ ਕੇ ਬਾਈ ਹਾਂ ਬਿਲਕੁਲ। ਇਹ ਟਾਇਰ ਤੁਸੀਂ ਲਾਏ ਨੇ?
ਇਹ ਸਾਰਾ ਸਿਸਟਮ ਹੀ ਆਪਾਂ ਕੀਤਾ ਹੈ ਵੀਰੇ।
ਅੱਛਾ, ਇੱਕ ਗੱਲ ਹੋਰ ਆ ਮੇਰੀ ਲਾਸਟ, ਆ ਤਾਂ ਸਾਰਾ ਤੁਸੀਂ ਗਿਣਿਆ ਤਾਂ, ਇੱਕ ਕਣਕ 'ਚ ਧੂੜ ਮਿੱਟੀ ਹੁੰਦੀ ਆ ਬਾਈ, ਉਹ ਕਿੱਥੇ ਜਾਂਦੀ ਆ?
ਹਾਂਜੀ ਹਾਂਜੀ। ਉਹ ਵੀਰੇ ਉਧਰਲੀ ਸਾਈਡ, ਉਹ ਏਅਰ ਬਲੋਅਰ ਹੈਗਾ ਆਪਣਾ ਨਾਲ ਸਾਈਡ ਤੇ, ਉਹ ਇੱਕ ਸਾਈਡ ਤੇ ਨਿਕਲ ਜਾਂਦਾ, ਉਹ ਘਰੇ ਬੰਦੇ ਤੇ ਗਰਦ ਨਹੀਂ ਪੈਂਦੀ।
ਹਾਂ ਬਿਲਕੁਲ, ਵੀ ਗਰਦ ਵੀ ਨਹੀਂ ਉੱਡਦੀ ਤੇ ਕਣਕ ਵੀ ਸਾਫ਼ ਹੋ ਜਾਂਦੀ ਹੈ ਨਾ।
ਹਾਂ, ਮਸ਼ੀਨ ਉਸ ਹਿਸਾਬ ਤੇ। ਹਾਂਜੀ ਹਾਂ,
ਫਿਰ ਤਾਂ ਇਹ ਹੋ ਗਿਆ ਵੀ ਪੀਣਾ ਕਰਾ ਕੇ ਵੀ ਰੱਖ ਸਕਦੇ ਨੇ, ਤੁਹਾਨੂੰ ਬੁਲਾ ਲੈਣਗੇ।
ਕਰਾਉਂਦੇ ਆ ਭਰਾ, ਇਸ ਵਾਰ ਕਰਾਇਆ ਬਹੁਤ ਬੰਦਿਆਂ ਨੇ।
ਇਹ ਤਾਂ ਵੀਰੇ ਇੱਕ ਗੱਲ ਹੋ ਗਈ, ਜਾਂ ਤੁਸੀਂ ਘਰੇ ਸੱਦ ਲਿਆ, ਬਿਜਾਈ ਵਾਲੀ ਛੱਡੋ, ਤੁਸੀਂ ਸਾਰੀ ਕਣਕ ਪੀਣਾ ਕਰਾ ਕੇ ਢੋਲਾਂ 'ਚ ਭਰ ਲਓ, ਹਨਾ ਜੀ?
ਹਾਂਜੀ ਹਾਂਜੀ, ਕਰੀ ਹੈ ਜੀ, ਇਸ ਵਾਰ ਵੀ ਕੀਤੀ ਆ।
ਜਿਨ੍ਹਾਂ ਨੇ ਐਦਾਂ ਹੀ ਪਾਈ ਹੋਈ ਆ, ਚੱਕ ਕੇ ਹੁਣ ਕੱਢ ਕੇ ਦੁਬਾਰੇ ਕਰਾ ਲਓ।
ਜਿਹੜੇ ਕਿਸਾਨ ਭਰਾਵਾਂ ਨੇ ਪਿਛਲੀ ਵਾਰ ਆਪਣੇ ਤੋਂ ਸੀਡ ਤਿਆਰ ਕਰਵਾ ਕੇ ਕਣਕ ਬੀਜੀ ਸੀ, ਜਿਨ੍ਹਾਂ ਨੇ ਕੁਆਲਿਟੀ ਚੈੱਕ ਕੀਤੀ ਹੋਈ ਆ, ਉਹ ਬੰਦਿਆਂ ਨੇ ਹੁਣ ਉੱਭਾਵਾਲ ਲਾ ਲਓ, ਉੱਥੇ ਆ ਮੁੰਡਾ ਯਾਦਵਿੰਦਰ, ਉਹਨਾਂ ਦੇ 6-7 ਘਰ ਸੀਗੇ ਉਹ ਜਿਨ੍ਹਾਂ ਦੀ ਕੱਢ ਗਏ ਸੀ ਆਪਾਂ।
ਹੂੰ ਹੂੰ ਹੂੰ
ਹੁਣ ਉਹਨਾਂ ਨੇ ਪਹਿਲਾਂ ਘਰੇ ਕਣਕ ਤਾਰ ਲਈ, ਉਹਨਾਂ ਨੇ ਮੰਡੀ ਦੇ ਵਿੱਚ ਪੱਖਾ ਨਹੀਂ ਲਵਾਇਆ।
ਜੀ। ਅੱਛਾ।
ਉਹ ਉਹਨਾਂ ਨੇ ਘਰੇ ਤਾਰ ਲਈ, ਜਿੰਨੀ ਜ਼ਰੂਰਤ ਸੀ ਗ੍ਰੇਡਿੰਗ ਕਰਕੇ ਆਪਦੇ ਢੋਲ ਭਰ ਲਏ, ਬਾਕੀ ਕਣਕ ਮੰਡੀ 'ਚ ਵੀ।
ਹੂੰ। ਅਗਲੇ ਨੇ ਪਹਿਲੀ ਮਿਥ ਲਿਆ ਵੀ ਯਾਰ ਪੱਖੇ ਨਾਲੋਂ ਨਹੀਂ ਸਾਫ਼ ਨਹੀਂ ਹੁੰਦੀ ਜਿੰਨੀ ਆਹ ਕਰੂ, ਹਨਾ।
ਹਾਂ ਵੀ ਆਪਾਂ ਹੁਣੀ ਕੰਮ ਨਿਬੇੜ ਦੋ। ਹਾਂ, ਇਹਦੇ ਮੁਕਾਬਲੇ ਪੱਖਾ ਉਹ ਕਲੀਨਰ ਆ ਵੀਰੇ, ਗ੍ਰੇਡਿੰਗ ਆ।
ਹਾਂ ਬਿਲਕੁਲ। ਅੱਛਾ, ਐਡਰੈਸ ਦੱਸ ਦੇ ਬਾਈ ਮਣੀ ਸਿਆਂ ਵੀ ਪੱਕਾ ਜਾ ਵੀ ਕਿੱਥੋਂ ਕਿੱਥੇ ਮੁੜਨਾ।
ਐਡਰੈਸ ਵੀਰੇ, ਜਦੋਂ ਆਪਾਂ ਲੌਂਗੋਵਾਲ ਦੇ ਵਿੱਚ ਆਉਣੇ ਆ, ਬੜਬਰ ਰੋਡ ਦੇ ਉੱਪਰ ਬਾਹਰ ਬਾਹਰ ਹੀ ਆ ਕੇ ਜਿੱਥੋਂ ਕੂਨਰਾਂ ਨੂੰ ਰਸਤਾ ਮੁੜਦਾ, ਉਹਦੇ ਬਿਲਕੁਲ ਆਪੋਜ਼ਿਟ ਸਾਈਡ ਕੂਨਰ ਵਾਲੇ ਰਸਤੇ ਦੇ, ਵੱਡੇ ਰੋਡ ਤੋਂ, ਬੜਬਰ ਵਾਲੇ ਰੋਡ ਤੋਂ ਆਪੋਜ਼ਿਟ ਸਾਈਡ ਜਿੱਧਰ ਨੂੰ ਪਾਣੀ ਵਗਦਾ, ਉਹ ਸਾਈਡ ਤੋਂ ਆ ਕੇ ਆਪਣਾ ਹਾਫ ਪੌਣਾ ਕੁ ਕਿਲੋਮੀਟਰ ਬਣਦਾ ਗਾ।
ਹੂੰ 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 ਜੀ। ਹੂੰ
ਆ ਸੂਏ ਦੇ ਉੱਪਰ ਹੀ ਲੋਕੇਸ਼ਨ ਆਪਣੀ, ਬੋਰਡ ਲੱਗੇ ਹੋਏ ਆ ਦੋਨੇ।
ਜੀ।
ਹਾਂਜੀ
ਤੇ ਇਧਰੋਂ ਜੇ ਦੇਸੀ ਜੇ ਤਰੀਕੇ ਨਾਲ ਵੀ ਸਿੱਧਾ ਵਾਲੀ ਸੜਕ ਤੇ ਆ ਕੇ ਪੁੱਛ ਲਓ ਵੀ ਮਣੀ ਦੁਲਟ ਦੇ ਘਰੇ ਜਾਣਾਗਾ, ਬਾਹਰ ਮੂਹਰੇ ਮਸ਼ੀਨ ਲੱਗੀ ਹੁੰਦੀ ਆ।
ਹਾਂਜੀ, ਜਿਹੜਾ ਪਿੰਡੀ ਕੇਹਰ ਸਿੰਘ ਵਾਲੀ ਨੂੰ ਰੋਡ ਜਾਂਦਾ ਹੈਗਾ, ਉਹ ਰਸਤਾ ਮੁੜ ਕੇ ਸਿੱਧਾ ਸਮਾਧਾਂ ਵਾਲਾ ਰੋਡ ਵੀ ਆ, ਨਹਿਰੀ ਕੋਠੀ ਨੂੰ ਜਾਂਦਾ ਇਹ ਰਸਤਾ ਆਪਣੇ ਘਰ ਵਾਲਾ ਵੀ।
ਹੂੰ ਹੂੰ ਬਿਲਕੁਲ।
ਇਹ ਸੈਕੰਡ ਗੇਟ ਹੈਗਾ ਨਹਿਰੀ ਕੋਠੀ ਦਾ, ਦੂਸਰੀ ਸਾਈਡ 1 ਨੰਬਰ ਗੇਟ ਹੈਗਾ।
ਸਿੱਧ ਸਮਾਧਾਂ ਵਾਲਾ ਦਾ ਜਮਾ ਜਿੱਥੇ ਚਾਹੇ ਤੁਸੀਂ ਸੰਗਰੂਰ ਤੋਂ ਪੁੱਛ ਲਿਓ, ਉੱਥੋਂ ਵੀ ਦੱਸ ਦੇਣਗੇ।
ਹਾਂਜੀ ਹਾਂ,
ਬੇਨਤੀ ਇਹ ਆ ਵੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਇਹਦੇ ਫਾਇਦੇ ਦੀ ਘੱਟ ਆ, ਆਪਣੇ ਸਾਰੇ ਕਿਸਾਨਾਂ ਦੇ ਫਾਇਦੇ ਦੀ ਵੱਧ ਆ। ਬਹੁਤ ਵੱਡਾ ਫਾਇਦਾ ਹੋਊਗਾ ਹਰੇਕ ਕਿਸਾਨ ਦਾ, ਇਸ ਕਰਕੇ ਆਪਣਾ ਫਰਜ਼ ਬਣਦਾ ਵੀ ਆਪਾਂ ਵੀਡੀਓ ਨੂੰ ਸ਼ੇਅਰ ਕਰੀਏ। ਧੰਨਵਾਦ ਜੀ, ਪਿਆਰ ਦਿੰਦੇ ਹੋ, ਦਿੰਦੇ ਰਹੋ।
ਹਾਂਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।